ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਮੈਂ ਇਸ ਵੇਲੇ ਦੀਵਾਨ ਤੋਂ ਆ ਰਿਹਾ। ਮੇਰੇ ਕੋਲ ਦੀ ਨਾ ਬਾਈਕ ਰਾਈਡਰ ਮੁੰਡੇ ਲੰਘੇ ਆ। ਆ ਦੇਖੋ, ਚਾਰ ਪੰਜ ਜਾਣੇ ਆ ਨਾ। ਆ ਤੁਸੀਂ ਦੂਰ ਤੱਕ ਦੇਖੋ, ਚਲੋ ਰਾਤ ਹੈ, ਮੈਂ ਨਹੀਂ। ਤੇ ਵੀਰ ਰਾਜਵੀਰ ਜਵੰਦਾ ਵੀ ਇਦਾਂ ਹੀ ਗਿਆ ਸੀ ਰਾਈਡ ਤੇ। ਹੁਣ ਤੁਸੀਂ ਇੱਕ ਗੱਲ ਸੋਚੋ ਬਈ ਇਹਨਾਂ ਦੇ ਹੈਲਮਟਾਂ ਦੇ ਉੱਤੇ ਕੈਮਰੇ ਵੀ ਲੱਗੇ ਹੋਣਗੇ, ਰਿਕਾਰਡਿੰਗ ਇਹਨਾਂ ਦੀ ਚੱਲਦੀ ਹੁੰਦੀ ਹੈ ਹਰ ਵੇਲੇ। ਹੁਣ ਇਹ ਪੰਜ ਆ ਤਿੰਨ ਤੁਹਾਨੂੰ ਇਹ ਦੀਦੇ ਆ ਨਾ, ਉਹ ਅੱਗੇ ਵੀ ਜਾਂਦੇ ਆ। ਇਹ ਜਾਣੀ ਕਿ ਛੇ ਸੱਤ ਮੋਟਰਸਾਈਕਲਾਂ ਤੇ ਆ ਵੀਰ ਇਹ। ਹੁਣ ਰਾਜਵੀਰ ਜਵੰਦੇ ਦਾ ਐਕਸੀਡੈਂਟ ਹੋਇਆ, ਕੋਈ ਵੀਡੀਓ ਨਹੀਂ ਆਈ। ਰਾਜਵੀਰ ਜਵੰਦੇ ਦਾ ਰਿਕਾਰਡਿੰਗ ਨਹੀਂ ਕੋਈ ਆਈ ਕੈਮਰੇ ਦੀ, ਜਿਹੜਾ ਤਿੰਨ ਲੱਖ ਦਾ ਹੈਲਮਟ ਪਾਇਆ ਸੀ ਉਹਨੇ। ਕੋਈ ਨਾਲ ਦਾ ਨਹੀਂ ਅੱਗੇ ਆਇਆ ਹਜੇ। ਆ ਮੈਂ ਤੁਹਾਨੂੰ ਦਿਖਾਈ ਦਿੰਨਾ, ਦੇਖੋ ਆ ਦੇ ਇਹਨਾਂ ਦੇ ਲੋਕੇਸ਼ਨਾਂ ਲੱਗੀਆਂ ਆ, ਬਰਾਬਰ ਜਾ ਰਿਹਾ ਨਾ। ਫਿਰ ਜਵੰਦੇ ਵਾਰੀ ਕੀ ਹੋਇਆ ਬਈ? ਮੈਂ ਥੋੜੀ ਗੱਡੀ ਤੇਜ਼ ਕਰਦਾ, ਤੁਹਾਨੂੰ ਦਿਖਾਉਣਾ। ਵੀਡੀਓ ਮੈਂ ਲੰਬੀ ਨਹੀਂ ਬਣਾਉਂਗਾ। ਚਾਰ ਆ ਲੰਘੇ, ਤਿੰਨ ਚਾਰ ਉਹ ਅੱਗੇ ਜਾਂਦੇ ਆ ਨਾ। ਮੈਂ ਬਹੁਤਾ ਤੇਜ਼ ਨਹੀਂ ਹੋਣਾ ਹੁਣ ਤੇ। ਪਰ ਜਿਹੜਾ ਸਵਾਲ ਪਿੱਛੇ ਰਹਿ ਗਿਆ, ਉਹਦਾ ਜਵਾਬ ਜ਼ਰੂਰ ਸਾਨੂੰ ਲੱਭਣਾ ਚਾਹੀਦਾ ਬਈ ਉਹ ਛੋਟੇ ਛੋਟੇ ਉਹਦੇ ਬੱਚੇ ਛੱਡ ਕੇ ਉਹ ਤੇ ਸੰਸਾਰ ਚੋਂ ਚਲਿਆ ਗਿਆ, ਤੇ ਸਾਡੀਆਂ ਨਲਾਇਕੀਆਂ ਕਰਕੇ, ਸਾਡੇ ਕੁਛ ਕੁ ਧਿਆਨ ਨਾ ਦੇਣ ਕਰਕੇ ਸਾਰਾ ਕਾਰਜ ਜਿਹੜਾ ਦੇਖਿਓ ਹੁਣ ਲੰਘਦੇ, ਇੱਕ, ਦੋ, ਤਿੰਨ, ਇਦਾਂ ਲੰਘਦੇ ਨਾ। ਤੋ ਇਹ ਸਵਾਲ ਜਿਹੜਾ ਸਦਾ ਵਾਸਤੇ ਸਵਾਲ ਹੀ ਰਹਿ ਗਿਆ। ਇਹਨੂੰ ਬੇਨਤੀ ਆ ਵੀ ਸਰਕਾਰਾਂ ਨੂੰ ਹੱਲ ਜ਼ਰੂਰ ਕਰਨਾ ਚਾਹੀਦਾ। ਧੰਨਵਾਦ।